ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਵੀ ਮਿੱਤਰੋ, ਅੱਜ ਆਪਣੀ ਪਹਿਲੀ ਸਵੇਰ ਮਾਰਨਿੰਗ, ਪਹਿਲੀ ਮਾਰਨਿੰਗ ਆਪਣੀ Newzealand ਦੇ ਵਿੱਚ। ਲਓ ਜੀ, ਮੇਰੇ ਨਾਲ ਮੇਰਾ ਛੋਟਾ ਭਰਾ ਰਾਜਾ ਬੈਂਸ ਤੇ ਅਸੀਂ ਦੋਵਾਂ ਭਰਾਵਾਂ ਨੇ ਸਵੇਰ ਉੱਠਣ ਸਾਰ ਚੱਕੀ ਗੱਡੀ ਤੇ ਗੇੜਾ ਸ਼ੇੜਾ ਲਾਇਆ, ਕਿਉਂਕਿ ਬੜਾ ਦਿਲ ਸੀ ਕਿ ਸਵੇਰ ਉੱਠਣ ਸਾਰ ਇੱਕ ਸਵੇਰ ਦਾ ਮਾਹੌਲ ਵੇਖੀਏ ਕਿ Newzealand ਦੇ ਵਿੱਚ ਇੱਥੋਂ ਦੀ ਸਵੇਰ ਕਿਹੋ ਜਿਹੀ ਆ। ਤੇ ਉਸ ਤੋਂ ਬਾਅਦ ਦੇ ਵਿੱਚ ਸਾਡਾ ਪਲਾਨ ਬਣਿਆ ਕਿ ਚਲੋ ਜੀ ਕੀਵੀਆਂ ਦੇ ਬਾਗ ਵੇਖ ਕੇ ਆਉਣੇ ਆ, ਤੇ ਅਸੀਂ ਚਲੇ ਗਏ ਕੀਵੀਆਂ ਦੇ ਬਾਗ ਵੇਖਣ, ਜੋ ਕਿ ਵਾਕਾਟਾਨੀ ਜਾਣਾ ਪੈਣਾ ਸੀ। ਉੱਥੇ ਅਸੀਂ ਗਏ ਤੇ ਜਾ ਕੇ ਅਸੀਂ ਕੀਵੀਆਂ ਦਾ ਬਾਗ ਵਿਜ਼ਿਟ ਕੀਤਾ। ਸਾਡੇ ਨਾਲ ਸਾਡਾ ਦੋਸਤ ਜੋ ਕਿ ਮੰਨਾ ਮੁਲਤਾਨੀ ਵੀ ਗਿਆ ਸੀ। ਇਹ ਬਾਗ ਉਹਨਾਂ ਦੇ ਰਿਸ਼ਤੇਦਾਰਾਂ ਦੇ ਨੇ ਤੇ ਅਸੀਂ ਬਾਈ ਹੁਣਾਂ ਤੋਂ ਬੜੀ ਨੌਲੇਜ ਲਈ। ਉਹਨਾਂ ਤੋਂ ਪੁੱਛਿਆ ਕਿ ਜੋ ਕੀਵੀ ਇਹ ਕਿੰਨੇ ਪ੍ਰਕਾਰ ਦੇ ਹੁੰਦੇ ਆ, ਜਿਹੜਾ ਇਹਨਾਂ ਦਾ ਪਲਾਂਟ ਆ ਉਹ ਕਿੰਨੇ ਟਾਈਮ ਦੇ ਵਿੱਚ ਤਿਆਰ ਹੁੰਦਾ, ਤੇ ਜਿਹੜਾ ਇਹਨਾਂ ਦਾ ਫਲ ਆ ਉਹ ਕਿੰਨੇ ਟਾਈਮ 'ਚ ਪੱਕਦਾ, ਜੋ ਇਹਨਾਂ ਦੀ ਪ੍ਰੂਨਿੰਗ ਦਾ ਟਾਈਮ ਆ ਉਹ ਕਿਹੜੇ ਸੀਜ਼ਨ ਦੇ ਵਿੱਚ ਹੁੰਦਾ, ਜੇਕਰ ਕੀਵੀ ਦਾ ਕੋਈ ਵੀ ਪਲਾਂਟ ਖਰਾਬ ਹੁੰਦਾ ਤੇ ਉਹਨੂੰ ਦੁਬਾਰਾ ਕਿੱਦਾਂ ਲਾਇਆ ਜਾਂਦਾ। ਇਹ ਬੜੀ ਨੌਲੇਜ ਬਾਈ ਤੋਂ ਲਈ ਤੇ ਬਹੁਤ ਵਧੀਆ ਲੱਗਾ ਬਾਈ ਜੀ ਹੁਣਾਂ ਨਾਲ ਮਿਲ ਕੇ। ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਬਾਈ ਹੁਣਾਂ ਤੋਂ ਲੈ ਕੇ ਇਜਾਜ਼ਤ ਤੇ ਅਸੀਂ ਫੇਰ ਚਲੇ ਗਏ ਵਾਪਸ ਆਪਣੇ ਘਰ ਵੱਲ ਨੂੰ, ਤੇ ਕਿਉਂਕਿ ਉੱਥੋਂ ਕਾਫੀ ਦੂਰ ਸੀ। ਸਨਸੈਟ ਸਨਸੈਟ ਸੀ, ਬਹੁਤ ਵਧੀਆ ਲੱਗਾ ਸਾਰਾ ਕੁਝ ਵੇਖ ਕੇ, ਵਿਊ ਬਹੁਤ ਸੋਹਣਾ ਸੀ। ਉਸ ਤੋਂ ਬਾਅਦ ਦੇ ਵਿੱਚ ਲਓ ਵੀ ਮੁੰਡੇ ਖੜ੍ਹ ਗਏ ਰਾਹ ਦੇ ਵਿੱਚ, ਕਹਿੰਦੇ ਚਿੱਲ ਆਊਟ ਕਰੀਏ ਥੋੜ੍ਹਾ ਜਿਹਾ। ਵਧੀਆ ਮੁੰਡਿਆਂ ਨੇ ਇੱਕ ਦੂਜੇ ਨਾਲ ਹਾਸਾ ਠੱਠਾ ਕੀਤਾ, ਗੱਲਾਂ ਬਾਤਾਂ ਮਾਰੀਆਂ, ਕੁਦਰਤ ਦਾ ਬੜਾ ਆਨੰਦ ਲਿਆ। ਲਓ ਵੀ ਫੋਨ ਫੜ ਲਿਆ ਕਹਿੰਦੇ ਸਵਰਨ ਬੈਂਸ ਨੇ, ਤੇ ਬੈਂਸ ਸਾਹਿਬ ਕਹਿੰਦੇ ਲਿਆਓ ਜੀ ਫੋਨ ਮੈਨੂੰ ਫੜਾਓ, ਮੈਂ ਬਣਾਉਣਾ ਸਾਰਿਆਂ ਦੀ ਵੀਡੀਓ। ਤੇ ਮੁੰਡਿਆਂ ਨੇ ਉਸ ਤੋਂ ਬਾਅਦ ਪਾਤੇ ਚਾਲੇ ਫੇਰ ਘਰ ਵੱਲ ਨੂੰ। ਉੱਥੋਂ ਕਾਫੀ ਦੂਰ ਸੀ ਕਿਉਂਕਿ ਅਸੀਂ ਜਾਣਾ ਵੀ ਸੀਗਾ, ਕਿਉਂਕਿ ਸਾਡਾ ਭਰਾ ਪਿੰਦਰ ਚੀਮਾ ਉਹਨੇ ਸਾਨੂੰ ਇਨਵਾਈਟ ਕੀਤਾ ਸੀ ਡਿਨਰ ਲਈ। ਲਓ ਜੀ, ਉਸ ਤੋਂ ਬਾਅਦ 'ਚ ਅਸੀਂ ਪਹੁੰਚੇ ਪਿੰਦਰ ਵੀਰ ਹੁਣਾਂ ਕੋਲ, ਤੇ ਪਿੰਦਰ ਵੀਰ ਨੇ ਬੜਾ ਸੋਹਣਾ ਇੰਤਜ਼ਾਮ ਕੀਤਾ ਸੀ, ਬਹੁਤ ਸੇਵਾ ਕੀਤੀ ਸਾਡੇ ਭਰਾ ਨੇ। ਲਓ ਜੀ, ਉਸਤਾਦ ਜੀ ਚੱਲੀ ਜਾਂਦੇ, ਉਸਤਾਦ ਜੀ, ਤੇ ਉਸਤਾਦ ਜੀ ਦੇ ਗਾਣੇ ਵੀ ਸੁਣੇ ਨਾਲ ਦੀ ਨਾਲ। ਸਿੱਧੂ ਮੂਸੇਵਾਲਾ ਮੂਸੇਵਾਲਾ ਸਾਹਿਬ ਦੇ ਗਾਣੇ ਸੁਣ ਕੇ ਬਹੁਤ ਵਧੀਆ ਲੱਗਾ। ਉਸ ਤੋਂ ਬਾਅਦ 'ਚ ਪਿੰਦਰ ਬਾਈ ਤੋਂ ਲਈ ਆਗਿਆ ਤੇ ਫੇਰ ਹਨੇਰਾ ਕਾਫੀ ਹੋ ਚੁੱਕਿਆ ਸੀ, ਪਰ ਜੋ ਅੱਜ ਦਾ ਦਿਨ ਸੀ ਬਹੁਤ ਹੀ ਵਧੀਆ ਤੇ ਬਹੁਤ ਸ਼ਾਨਦਾਰ ਦਿਨ ਸੀ। ਅਸੀਂ ਹੁਣ ਤੁਹਾਡੇ ਤੋਂ ਲਵਾਂਗੇ ਸਾਰਿਆਂ ਤੋਂ ਆਗਿਆ ਤੇ Newzealand ਦਾ ਆਪਣਾ ਅਗਲਾ ਟ੍ਰਿਪ ਦੇਖਣ ਲਈ ਸਾਡੇ ਨਾਲ ਜੁੜੇ ਰਹਿਣਾ ਤੇ ਆਪਣੇ ਇਸ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।